ਮੇਰਾ ਨਾਮ ਸ਼ਿਵਾਨੀ, ਇਲਾਕਾ ਸਾਡਾ ਭਰਿਆਲ ਪਿੰਡ। ਬੜਾ ਹੀ ਔਖਾ ਭਰਾਵਾ, ਦੇਖ ਲਓ ਤੁਹਾਡੇ ਸਾਹਮਣੇ ਹੀ ਆ। ਆਉਣ ਜਾਣ 'ਚ ਕਿੰਨੀ ਦਿੱਕਤ ਹੈਗੀ ਆ, ਬੱਚਿਆਂ ਨੂੰ ਪੜ੍ਹਾਉਣ ਦੀ ਕਿੰਨੀ ਦਿੱਕਤ ਹੈਗੀ ਆ। ਅੱਦਾਂ ਆਪਾਂ ਸਾਡਾ ਮੁੰਡਾ ਆ, ਉਹ ਝਾਪਕਰੇ ਸਕੂਲ ਜਾਂਦਾ ਆ, 9 ਮਹੀਨੇ ਤਾਂ ਅਸੀਂ ਭੇਜ ਲੈਂਦੇ ਹਾਂ, ਹੁਣ ਇਹ 3-4 ਮਹੀਨੇ ਸਾਡੇ ਲਈ ਕਿੰਨੇ ਔਖੇ ਆ ਬੱਚਿਆਂ ਨੂੰ ਪੜ੍ਹਾਉਣ ਵਾਸਤੇ। ਜੇ ਅਸੀਂ ਘਰ ਔਨਲਾਈਨ ਕਲਾਸਾਂ ਲਾਈ ਤਾਂ ਨੈਟਵਰਕ ਵੀ ਨਹੀਂ ਹੈਗਾ, ਤੇ ਕਿਸ ਤਰ੍ਹਾਂ ਸਾਨੂੰ ਪਤਾ ਨਾ ਕਿੰਨਾ ਮਾੜਾ ਹਾਲ ਹੈਗਾ ਇੱਧਰ ਦਾ, ਬਹੁਤ ਬੁਰਾ ਹਾਲ ਹੋਏਗਾ ਇੱਧਰ, ਪਰ ਕੀ ਕਰਨਾ ਕੱਢ ਮੰਗ ਪੱਕੇ ਪੁਲ ਦੀ ਆ।
ਮੇਰਾ ਨਾਮ ਬਲਜੀਤ ਸੈਣੀ ਹੈ। ਹਾਲਾਤ, ਮੇਰੀ ਜ਼ਮੀਨ ਹੈ ਜੀ ਇਹ ਸਾਰੀ ਇੱਥੋਂ ਰੋਡ ਦੇ ਕੰਢੇ ਕੰਢੇ ਲੱਗਦੀ ਹੈ ਸਾਰੀ। ਕਾਫੀ ਨੁਕਸਾਨ ਵੀ ਪਬਲਿਕ ਕਰਦੀ ਹੈ, ਪਰ ਅਸੀਂ ਕਿਸੇ ਨੂੰ ਵੀ ਕਦੀ ਅੱਜ ਤੱਕ ਕੁਛ ਨਹੀਂ ਕਿਹਾ ਵੀ ਚਲੋ ਯਾਰ, ਸਰਕਾਰਾਂ ਨੇ ਤਾਂ ਅੱਖਾਂ ਬੰਦ ਕੀਤੀਆਂ, ਆਪਾਂ ਤਾਂ ਸਹੀ ਤਰੀਕੇ ਨਾਲ ਸਾਰਾ ਭਾਈਚਾਰਾ ਹੈਗਾ ਆਪਣਾ ਇੱਥੇ, ਹੈ ਨਾ। ਹੁਣ ਵੀ ਅੱਜ ਇੱਧਰ ਫੇਰਾ ਲਗਾਉਣਾ, ਕਹਿੰਦੇ ਯਾਰ ਇੱਧਰ ਬੇੜੀ ਪਈ ਹੈ। ਮੈਂ ਕਿਹਾ ਚਲੋ ਦੇਖ ਕੇ ਆਈਏ ਇੱਥੇ ਥੋੜ੍ਹਾ ਬਹੁਤਾ। ਬਹੁਤ ਬੁਰੀ ਹਾਲਤ ਹੈ। ਕਾਗਜ਼ਾਂ ਵਿੱਚ ਤੇ 82% ਕੰਮ ਹੋਇਆ ਪਿਆ ਇਹਦਾ, ਇੱਥੇ ਕੁਛ ਵੀ ਨਹੀਂ ਮਿਲਦਾ ਗਰਾਊਂਡ ਲੈਵਲ 'ਤੇ ਆਣ ਕੇ। ਚੰਗੀਆਂ ਉਪਜਾਊ ਜ਼ਮੀਨਾਂ ਜਿਹੜੀਆਂ ਨਾ, ਉਹ ਖਰਾਬ ਕਰ ਰਹੇ ਨੇ। ਕਿੰਨਾ ਪਾਣੀ ਵੇਸਟੇਜ ਹੋ ਰਿਹਾ, ਪਾਣੀ ਨਹੀਂ ਹੈਗਾ ਵਿੱਚ, ਮੋਟਰਾਂ ਦੇ ਪਾਣੀ ਕਿਤੇ ਕਿੰਨੀ ਪ੍ਰੋਬਲਮ, ਪੰਪ ਖਾਲੀ ਪਏ ਨੇ। ਸਰਕਾਰ ਕਿਉਂ ਇਹ ਪਾਣੀ ਵੇਸਟ ਹੋ ਜਾਂਦਾ ਸਾਰਾ, ਇਹਨੂੰ ਕਿਉਂ ਨਹੀਂ ਪਿਊਰੀਫਾਈ ਕਰਦੀ?
ਕਿੰਨੇ ਪਿੰਡ ਪੈਂਦੇ ਨੇ ਪਾਰ ਦਰਿਆ ਤੋਂ?
ਦਰਿਆ ਦੇ ਕਾਫੀ 25 ਤੀਹ ਪਿੰਡ ਪੈਂਦੇ ਮੇਰੇ ਖਿਆਲ ਨਾਲ। ਇਹ ਦੂਸਰੀ ਵਾਰ ਟੱਚ ਹੋ ਜਾਂਦਾ ਉੱਧਰ ਬਮਿਆਲ ਸਾਈਡ ਦੇ ਨੂਰ ਜੈਮਲ ਸਿੰਘ ਵਾਲੀ ਪੁਲੀ ਦੇ ਉੱਪਰ।
ਕਿੰਨੇ ਸਮੇਂ ਤੋਂ ਇਹ ਹਾਲਾਤ ਨੇ?
ਦੇਖੋ ਜੀ, ਮੇਰੀ ਏਜ 43 ਦੇ ਕਰੀਬ ਹੈ ਤੇ ਮੈਂ ਜਦੋਂ ਦਾ ਇੱਧਰ ਚੱਕਰ ਲਗਾਉਣਾ, ਉਦੋਂ ਦੇ ਇਹੀ ਹਾਲਾਤ ਨੇ। ਪੁਲ ਪੈਂਦਾ ਚੁੱਕਿਆ ਜਾਂਦਾ, ਪੈਂਦਾ ਸਰਕਾਰਾਂ ਆਉਂਦੀਆਂ, ਵੋਟ ਲੈਂਦੀਆਂ, ਰਾਜਨੀਤੀ ਖੇਲਦੀਆਂ ਵਿਚਾਰਿਆਂ ਨਾਲ, ਫਿਰ ਦੌੜ ਜਾਂਦੀਆਂ ਵਾਪਸ। ਤੁਸੀਂ ਦੇਖਿਆ ਹੀ ਹੈ ਵੀ ਕੀ ਹਾਲਾਤ ਹੈ।
ਕੀ ਹਾਲਾਤ ਇਸ ਇਲਾਕੇ ਦੇ?
ਹਾਲਾਤ ਬਹੁਤ ਮਾੜੇ ਆ। ਇਹ ਕਰਕੇ ਬੇੜੀ ਦੇ ਕਿਤੇ ਔਖਾ ਸੌਖਾ ਰਾਤ ਹਨੇਰੇ ਸਨੇਰੇ ਬਿਮਾਰ ਸ਼ਮਾਰ ਹੋਏ ਬੰਦਾ ਤੇ ਕਿੱਦਾਂ ਕੀ ਕਰ ਸਕਦਾ? ਕੁਛ ਨਹੀਂ ਕਰ ਸਕਦਾ ਇੱਧਰ। ਇਹੀ ਹੈ ਜੀ, ਇਹਦੇ ਪੁਲ ਬਣਨਾ ਚਾਹੀਦਾ ਇੱਧਰ ਜੀ। ਉਹਦੇ ਵਾਸਤੇ ਤਾਂ ਔਖਾ ਹੀ ਹੈ ਜੀ। ਪਾਣੀ ਜ਼ਿਆਦਾ ਚੜ੍ਹ ਜੇ ਤੇ ਬੱਚੇ ਤੇ ਫਿਰ ਰਹਿਣ ਇੱਧਰ ਹੀ ਡੱਕ ਦੇਣਾ ਤਾਂ ਔਖੇ ਆ ਬਹੁਤ, ਹਾਲਾਤ ਮਾੜੇ ਆ ਜੀ। ਤੇ ਉਹ ਕਿੱਦਾਂ ਜਾ ਸਕਦਾ? ਕੋਈ ਕਿਤੇ ਵੀ ਨਹੀਂ ਜਾ ਸਕਦਾ। ਬੇੜੀ ਪਏ ਤੇ ਫੇਰ ਹੀ ਜਾ ਸਕਦਾ, ਉੱਦਾਂ ਕਿੱਦਾਂ ਜਾ ਸਕਦਾ? ਇੱਥੇ ਕੋਈ ਹੈ ਕੋਈ ਮੈਡੀਕਲ ਸਹੂਲਤ ਕੋਈ ਵੀ ਨਹੀਂ ਇੱਧਰ। ਮੈਡੀਕਲ ਸਹੂਲਤ ਹੋਣੀ ਚਾਹੀਦੀ ਕੋਈ। ਹਾਂਜੀ, ਪੁਲ ਔਖਾ ਹੀ ਹੈ ਜੀ। ਮੈਡੀਕਲ ਸਹੂਲਤ ਹੋਣੀ ਚਾਹੀਦੀ ਫੇਰ ਹੀ ਆ, ਜਾਂ ਪੁਲ ਬਣਨਾ ਚਾਹੀਦਾ ਤੇ ਪੱਕਾ ਬਣਨਾ ਹੋਣਾ, ਇਹ ਫਾਇਦਾ ਵਾ ਜੀ। ਤੇ ਮਾੜਾ ਹੀ ਹਾਲਤ ਆ।
ਮਲਾਹ ਦਾ ਕੰਮ ਕਰਦਾ ਮੈਂ ਜੀ। ਜਿਹੜੀ 3 ਮਹੀਨੇ ਚੁੱਕੇ ਆਪਣਾ ਪੁਲ ਚੁੱਕਿਆ ਗਿਆ ਤੇ 3 ਮਹੀਨੇ ਕਿਸ਼ਤੀ ਚੱਲੇਗੀ। ਦੋ ਕਿਸ਼ਤੀਆਂ ਸਾਡੇ ਕੋਲ, ਇੱਕ ਛੋਟੀ ਹੈ, ਇੱਕ ਇਹ ਵੱਡੀ ਕਿਸ਼ਤੀ ਹੈਗੀ ਹੈ।
ਇਹ ਕਿਸ਼ਤੀ ਕਦੋਂ ਬਣੀ ਸੀ?
ਇਹ ਲਗਭਗ ਡੇਢ ਮਹੀਨਾ ਹੋ ਗਿਆ ਜੀ ਇਹਨੂੰ ਆਈ ਨੂੰ। ਕਿਸ਼ਤੀ ਸਵੇਰੇ ਚੱਲ ਪੈਂਦੀ ਹੈ ਜੀ, 7 ਕੁ ਵਜੇ ਚੱਲ ਪੈਂਦੀ ਹੈ ਤੇ ਸ਼ਾਮੀ 6 ਵਜੇ ਤੱਕ। ਹਾਂਜੀ।
ਜੇ ਕੋਈ ਇੱਧਰ ਬਿਮਾਰ ਬਮੂਰ ਹੋ ਜਾਏ ਤੇ ਫਿਰ ਉਹਦਾ ਕੀ ਹਾਲ ਹੈ?
ਫਿਰ ਐਮਰਜੈਂਸੀ ਪਾਰ ਕਰ ਦਈਦਾ ਜੀ। ਹਾਲਾਤ ਤੇ ਮਾੜੇ ਹੀ ਆ, ਤੁਹਾਨੂੰ ਪਤਾ ਹੀ ਹੈ ਜੀ। ਪੱਕਾ ਪੁਲ ਹੋਣਾ ਚਾਹੀਦਾ, ਜਨਤਾ ਵਾਸਤੇ ਬੜੀ ਮੁਸ਼ਕਲ ਹੈ ਜੀ। ਹਾਂਜੀ, ਪਾਣੀ ਆ ਜਾਂਦਾ 3 ਮਹੀਨੇ, ਰਸਤਾ ਬੰਦ ਹੋ ਜਾਂਦਾ, ਫਿਰ ਜਿਹੜਾ ਆਪਣਾ ਹੈਗਾ ਸਮਾਨ ਸਮੂਨ ਇਹਨਾਂ ਦਾ ਨਹੀਂ ਪਾਰ ਹੁੰਦਾ ਜੀ।
ਕਿੰਨੇ ਪਿੰਡ ਪੈਂਦੇ ਪਾਰ?
ਇਹ ਸੱਤ ਪਿੰਡ ਹੈ ਜੀ। ਕਿਸਾਨ ਫਿਰ ਹੁਣ ਫਸਲ ਫੁਸਲ ਤੇ ਪੱਕਣੀ ਨਹੀਂ, ਜਦੋਂ ਫਸਲ ਮੁੜ ਕੇ ਪੱਕੇਗੀ ਉਦੋਂ ਬ੍ਰਿਜ ਲੱਗ ਜਾਏਗਾ, ਪੁਲ ਫਿਰ ਬਣ ਜਾਏਗਾ ਜੀ। ਪੁਲ ਬਣ ਤੇ ਵਧੀਆ ਗੱਲ ਹੈ ਜੀ।